ਜੀ, ਮੈਂ ਵਿਪਨ ਕੌਰ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਜੈਤੋ ਪੁਲਿਸ ਵੱਲੋਂ ਪਿੰਡਾਂ ਨੂੰ ਮਤਲਬ ਕਿ ਜਿਹੜਾ ਕਿ ਨਸ਼ਾ ਮੁਕਤ ਕਰਨ ਲਈ ਬੀਡੀਸੀ ਮੀਟਿੰਗ ਰੱਖੀ ਗਈ ਹੈ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਅੱਜ ਬੀਡੀਸੀ ਮੀਟਿੰਗ ਰੱਖੀ ਗਈ ਹੈ ਪਿੰਡਾਂ ਦੇ ਕੀ ਗੱਲਬਾਤ?
ਹਾਂਜੀ ਹਾਂਜੀ। ਅ, ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ ਅਤੇ ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਇਹਨਾਂ ਵੱਲੋਂ ਸਾਨੂੰ ਹਦਾਇਤਾਂ ਮਿਲੀਆਂ ਗਈਆਂ ਜਿੰਨਾ ਵੀ ਪੰਜਾਬ ਦੇ ਵਿੱਚ ਨਸ਼ਾ ਹੈ ਜਿਹੜਾ ਇਰੈਡੀਕੇਟ ਕਰਨਾ ਹੈ। ਇਸ ਸੰਬੰਧੀ ਜਿਹੜੀਆਂ ਬੀਡੀਸੀ, ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ, ਉਹ ਕਮੇਟੀਆਂ ਦੇ ਨਾਲ ਅੱਜ ਸਾਡੀ ਇੱਕ ਮੀਟਿੰਗ ਕੀਤੀ ਗਈ ਹੈ, ਉਹਨਾਂ ਦੀ ਹਦਾਇਤ ਦੇ ਮੁਤਾਬਕ ਕਿ ਇਹ ਕੀ ਕੰਮ ਹੋ ਰਿਹਾ ਪਿੰਡਾਂ ਦੇ ਵਿੱਚ, ਨਸ਼ੇ ਆ ਜਿਹੜੇ ਪਿੰਡਾਂ ਦੇ ਵਿੱਚ ਕਿੰਨੇ ਕੁ ਖਤਮ ਹੋਏ ਆ ਤੇ ਕਿੰਨਾ ਕੁ ਜਿਹੜਾ ਸਾਡਾ ਕੰਮ ਹੈ ਜਿਹੜਾ ਅਜੇ ਸਾਡਾ ਕਰਨਾ ਬਾਕੀ ਹੈ। ਇਸ ਸੰਬੰਧੀ ਅੱਜ ਅ, ਅਸੀਂ ਇਹਨਾਂ ਦੀ ਵਿਲੇਜ ਡਿਫੈਂਸ ਕਮੇਟੀ ਹੈ ਜਿਹੜੀ, ਇਹਨਾਂ ਦੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਵੀ ਅ, ਸੰਤੁਸ਼ਟੀ ਪ੍ਰਗਟ ਕੀਤੀ ਹੈ ਵੀ ਜਿਹੜਾ ਹੁਣ ਪੰਜਾਬ ਦੇ ਵਿੱਚ ਜਿਹੜਾ ਸਾਡਾ ਏਰੀਆ ਹੈ ਜੈਤੋ ਏਰੀਆ, ਜੈਤੋ ਏਰੀਏ ਦੇ ਵਿੱਚ ਕਾਫੀ ਜਿਹੜਾ ਫਰਕ ਹੈ ਹੈਗਾ। ਹੁਣ ਹੁਣ ਨਸ਼ਾ ਜਿਹੜਾ ਇੰਨੇ ਆਸਾਨੀ ਨਾਲ ਨਹੀਂ ਮਿਲ ਰਿਹਾ। ਜੇ ਕਿਤੇ ਕੋਈ ਕਮੀ ਪੇਸ਼ੀ ਹੈਗੀ ਹੈ, ਉਹ ਵੀ ਅਸੀਂ ਡਿਸਕਸ ਕੀਤੀ ਹੈ। ਕਈ ਬੰਦਿਆਂ ਦੇ ਨਾਮ ਵੀ ਜਿਹੜੇ ਸਾਨੂੰ ਇਹਨਾਂ ਨੇ ਲਿਖਾਇਆ, ਜਿਨ੍ਹਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਇਸ ਤੋਂ ਇਲਾਵਾ ਜਿਹੜਾ ਅਸੀਂ ਸਾਡਾ ਮੇਨ ਮੁੱਦਾ ਉਹ ਹੈ ਵੀ ਜਿਹੜੇ ਪਿੰਡ ਦੇ ਵਿੱਚ ਨਸ਼ਾ ਕਰਦੇ ਪਏ ਆ, ਅਸੀਂ ਚਾਹੁੰਦੇ ਹਾਂ ਵੀ ਬੀਡੀਸੀ ਦੀ ਮਦਦ ਦੇ ਨਾਲ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਈਏ ਤਾਂ ਕਿ ਇਸ ਸਮੱਸਿਆ ਤੇ ਕਾਬੂ ਪਾਇਆ ਜਾ ਸਕੇ।
ਜੀ, ਅੱਜ ਆਏ ਹੈ ਪਿੰਡ ਵਾਲੇ, ਕਿਸ ਤਰ੍ਹਾਂ ਹੁੰਗਾਰਾ ਮਿਲੇਗੀ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਪੰਜਾਬ ਸਰਕਾਰ ਦੇ ਇਸ ਐਫਰਟ ਤੇ ਬਹੁਤ ਵਧੀਆ ਹੁੰਗਾਰਾ ਮਿਲਿਆ, ਸਾਰੇ ਲੋਕ ਸੰਤੁਸ਼ਟ ਹੈ। ਇਸ ਵਿੱਚ ਇਹ ਵੀ ਹੈ ਵੀ ਅ, ਅ, ਕਈ ਲੋਕ ਜਿਹੜੇ ਬਾਹਰੋਂ, ਹੋਰ ਵੀ ਲੋਕ ਜਿਹੜੇ ਹੈ ਵੀਡੀਸੀ ਕਮੇਟੀ ਦੇ ਬਾਹਰੋਂ ਵੀ ਉਹਨਾਂ ਨੇ ਕਈ ਨੇ ਆ ਕੇ ਸਾਡੀ ਮਦਦ ਕੀਤੀ ਹੈ ਤੇ ਉਹਨਾਂ ਨੇ ਵੀ ਕਿਹਾ ਵੀ ਜਿਹੜਾ ਸਾਨੂੰ ਵੀਡੀਸੀ ਕਮੇਟੀ ਦਾ ਮੈਂਬਰ ਬਣਾਇਆ ਜਾਵੇ, ਜਿਹੜਾ ਅਸੀਂ ਇਹ ਕੰਮ ਕਰਨਾ ਚਾਹੁੰਦੇ
ਕੀ ਉਮੀਦ ਹੈ ਵੀ ਸਾਰੇ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਜਿਹੜੇ ਸਾਰੇ ਪਿੰਡ ਨਸ਼ਾ ਮੁਕਤ ਹੋ ਜੂਗਾ?
ਹਾਂ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਕਰਕੇ ਰਵਾਂਗੇ।
ਜੀ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਕਿ ਉਮੀਦ ਹੈ ਕਿ ਵੀ ਸਾਰੇ ਜਿਹੜਾ ਹੈਗਾ ਪਿੰਡਾਂ ਨੂੰ ਨਸ਼ਾ ਮੁਕਤ ਕੀਤਾ ਜਾਵੇ, ਇਹੀ ਜਿਹੜੀ ਕਿ ਸਰਕਾਰ ਦੀ ਪਹਿਲ ਕਦਮੀ ਰਹੇਗੀ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, Dainik Savera ਟੀਵੀ। ਜੀ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਜੈਤੋ ਪੁਲਿਸ ਵੱਲੋਂ ਪਿੰਡਾਂ ਨੂੰ ਮਤਲਬ ਕਿ ਜਿਹੜਾ ਕਿ ਨਸ਼ਾ ਮੁਕਤ ਕਰਨ ਲਈ ਬੀਡੀਸੀ ਮੀਟਿੰਗ ਰੱਖੀ ਗਈ ਹੈ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਅੱਜ ਬੀਡੀਸੀ ਮੀਟਿੰਗ ਰੱਖੀ ਗਈ ਹੈ ਪਿੰਡਾਂ ਦੇ, ਕੀ ਗੱਲਬਾਤ?
ਹਾਂਜੀ ਹਾਂਜੀ। ਅ, ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ ਅਤੇ ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਇਹਨਾਂ ਵੱਲੋਂ ਸਾਨੂੰ ਹਦਾਇਤਾਂ ਮਿਲੀਆਂ ਗਈਆਂ ਜਿੰਨਾ ਵੀ ਪੰਜਾਬ ਦੇ ਵਿੱਚ ਨਸ਼ਾ ਹੈ ਜਿਹੜਾ ਇਰੈਡੀਕੇਟ ਕਰਨਾ ਹੈ।
ਇਸ ਸੰਬੰਧੀ ਜਿਹੜੀਆਂ ਵੀਡੀਸੀ, ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ, ਉਹ ਕਮੇਟੀਆਂ ਦੇ ਨਾਲ ਅੱਜ ਸਾਡੀ ਇੱਕ ਮੀਟਿੰਗ ਕੀਤੀ ਗਈ ਹੈ ਉਹਨਾਂ ਦੀ ਹਦਾਇਤ ਦੇ ਮੁਤਾਬਕ ਕਿ ਇਹ ਕੀ ਕੰਮ ਹੋ ਰਿਹਾ ਪਿੰਡਾਂ ਦੇ ਵਿੱਚ, ਨਸ਼ੇ ਆ ਜਿਹੜੇ ਪਿੰਡਾਂ ਦੇ ਵਿੱਚ ਕਿੰਨੇ ਕੁ ਖਤਮ ਹੋਏ ਆ ਤੇ ਕਿੰਨਾ ਕੁ ਜਿਹੜਾ ਸਾਡਾ ਕੰਮ ਹੈ ਜਿਹੜਾ ਅਜੇ ਸਾਡਾ ਕਰਨਾ ਬਾਕੀ ਹੈ। ਇਸ ਸੰਬੰਧੀ ਅੱਜ ਅ, ਅਸੀਂ ਇਹਨਾਂ ਦੀ ਵਿਲੇਜ ਡਿਫੈਂਸ ਕਮੇਟੀ ਹੈ ਜਿਹੜੀ, ਇਹਨਾਂ ਦੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਵੀ ਅ, ਸੰਤੁਸ਼ਟੀ ਪ੍ਰਗਟ ਕੀਤੀ ਹੈ ਵੀ ਜਿਹੜਾ ਹੁਣ ਪੰਜਾਬ ਦੇ ਵਿੱਚ ਜਿਹੜਾ ਸਾਡਾ ਏਰੀਆ ਹੈ ਜੈਤੋ ਏਰੀਆ, ਜੈਤੋ ਏਰੀਏ ਦੇ ਵਿੱਚ ਕਾਫੀ ਜਿਹੜਾ ਫਰਕ ਹੈ ਹੈਗਾ। ਹੁਣ ਹੁਣ ਨਸ਼ਾ ਜਿਹੜਾ ਇੰਨੇ ਆਸਾਨੀ ਨਾਲ ਨਹੀਂ ਮਿਲ ਰਿਹਾ। ਜੇ ਕਿਤੇ ਕੋਈ ਕਮੀ ਪੇਸ਼ੀ ਹੈਗੀ ਹੈ, ਉਹ ਵੀ ਅਸੀਂ ਡਿਸਕਸ ਕੀਤੀ ਹੈ। ਕਈ ਬੰਦਿਆਂ ਦੇ ਨਾਮ ਵੀ ਜਿਹੜੇ ਸਾਨੂੰ ਇਹਨਾਂ ਨੇ ਲਿਖਾਇਆ, ਜਿਨ੍ਹਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਇਸ ਤੋਂ ਇਲਾਵਾ ਜਿਹੜਾ ਅਸੀਂ ਸਾਡਾ ਮੇਨ ਮੁੱਦਾ ਉਹ ਹੈ ਵੀ ਜਿਹੜੇ ਪਿੰਡ ਦੇ ਵਿੱਚ ਨਸ਼ਾ ਕਰਦੇ ਪਏ ਆ, ਅਸੀਂ ਚਾਹੁੰਦੇ ਹਾਂ ਵੀ ਬੀਡੀਸੀ ਦੀ ਮਦਦ ਦੇ ਨਾਲ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਈਏ ਤਾਂ ਕਿ ਇਸ ਸਮੱਸਿਆ ਤੇ ਕਾਬੂ ਪਾਇਆ ਜਾ ਸਕੇ।
ਜੀ, ਅੱਜ ਆਏ ਹੈ ਪਿੰਡ ਵਾਲੇ, ਕਿਸ ਤਰ੍ਹਾਂ ਹੁੰਗਾਰਾ ਮਿਲੇਗੀ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਪੰਜਾਬ ਸਰਕਾਰ ਦੇ ਇਸ ਐਫਰਟ ਤੇ ਬਹੁਤ ਵਧੀਆ ਹੁੰਗਾਰਾ ਮਿਲਿਆ, ਸਾਰੇ ਲੋਕ ਸੰਤੁਸ਼ਟ ਹੈ। ਇਸ ਵਿੱਚ ਇਹ ਵੀ ਹੈ ਵੀ ਅ, ਅ, ਕਈ ਲੋਕ ਜਿਹੜੇ ਬਾਹਰੋਂ, ਹੋਰ ਵੀ ਲੋਕ ਜਿਹੜੇ ਹੈ ਵੀਡੀਸੀ ਕਮੇਟੀ ਦੇ ਬਾਹਰੋਂ ਵੀ ਉਹਨਾਂ ਨੇ ਕਈ ਨੇ ਆ ਕੇ ਸਾਡੀ ਮਦਦ ਕੀਤੀ ਹੈ ਤੇ ਉਹਨਾਂ ਨੇ ਵੀ ਕਿਹਾ ਵੀ ਜਿਹੜਾ ਸਾਨੂੰ ਵੀਡੀਸੀ ਕਮੇਟੀ ਦਾ ਮੈਂਬਰ ਬਣਾਇਆ ਜਾਵੇ, ਜਿਹੜਾ ਅਸੀਂ ਇਹ ਕੰਮ ਕਰਨਾ ਚਾਹੁੰਦੇ
ਕੀ ਉਮੀਦ ਹੈ ਵੀ ਸਾਰੇ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਜਿਹੜੇ ਸਾਰੇ ਪਿੰਡ ਨਸ਼ਾ ਮੁਕਤ ਹੋ ਜੂਗਾ?
ਹਾਂ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਕਰਕੇ ਰਵਾਂਗੇ।
ਜੀ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਕਿ ਉਮੀਦ ਹੈ ਕਿ ਵੀ ਸਾਰੇ ਜਿਹੜਾ ਹੈਗਾ ਪਿੰਡਾਂ ਨੂੰ ਨਸ਼ਾ ਮੁਕਤ ਕੀਤਾ ਜਾਵੇ, ਇਹੀ ਜਿਹੜੀ ਕਿ ਸਰਕਾਰ ਦੀ ਪਹਿਲ ਕਦਮੀ ਰਹੇਗੀ। ਕੈਮਰਾਮੈਨ ਕੁਲਦੀਪ ਨਾਲ ਵਿਪਨ ਗੋਇਲ, Dainik Savera ਟੀਵੀ, ਜੈਤੋ।